ਕਾਂਗਰਸ ਦੇ ਸੰਸਦ ਮੈਂਬਰ Dheeraj Sahu ਨੇ ਆਖਰਕਾਰ ਚੁੱਪੀ ਤੋੜ ਦਿੱਤੀ ਹੈ। ਤੁਹਾਨੂੰ ਪਤਾ ਹੋਊਗਾ ਕਿ Dheeraj Sahu Congress ਦੇ ਉਹ ਸਾਂਸਦ ਨੇ ਜਿਨ੍ਹਾਂ ਦੇ ਘਰੋਂ ਤਿੰਨ ਸੌ ਇਕਵੰਜਾ ਕਰੋੜ ਰੁਪਏ ਦੀ ਨਕਦੀ ਇਨਕਮ ਟੈਕਸ ਵਿਭਾਗ ਨੇ ਬਰਾਮਦ ਕੀਤੀ ਸੀ। ਛੇ ਦਸੰਬਰ ਨੂੰ ਉਹਨਾਂ ਦੇ ਘਰ 'ਚ ਇਨਕਮ ਟੈਕਸ ਵਿਭਾਗ ਵੱਲੋਂ ਰੇਡ ਕੀਤੀ ਗਈ ਸੀ ਤੇ ਤਿੰਨ ਸੌ ਇਕਵੰਜਾ ਕਰੋੜ ਰੁਪਏ ਕੈਸ਼ ਨੂੰ ਗਿਣਨ ਦੇ ਵਿੱਚ ਪੰਜ ਤੋਂ ਛੇ ਦਿਨ ਦਾ ਸਮਾਂ ਲੱਗ ਗਿਆ ਸੀ। ਓਪੋਜੀਸ਼ਨ ਪਾਰਟੀਆਂ, ਇੱਥੇ ਤੱਕ ਕਿ ਭਾਜਪਾ ਦੇ ਜੋ ਕੌਮੀ ਪ੍ਰਧਾਨ ਨੇ ਜੇਪੀ ਨੱਡਾ, ਉਹਨਾਂ ਨੇ ਵੀ ਕਾਂਗਰਸ ਨੂੰ ਆੜੇ ਹੱਥੀਂ ਲੈ ਲਿਆ ਸੀ। ਸਾਰੀ ਪਾਰਟੀਆਂ ਨੇ ਕਿਹਾ ਕਿ ਕਾਂਗਰਸ ਕਰਪਸ਼ਨ 'ਚ, ਭ੍ਰਿਸ਼ਟਾਚਾਰ 'ਚ ਲਿਪਤ ਹੈ। ਦੇਖ ਸਕਦੇ ਹੋ ਕਿਵੇਂ ਸਾਢੇ ਤਿੰਨ ਸੌ ਕਰੋੜ ਰੁਪਏ ਦੇ ਕੈਸ਼ ਦਾ ਮਿਲਣਾ ਪਾਰਟੀ ਤੇ ਤੋਹਮਤਾਂ ਲਾਉਂਦਾ ਹੈ। ਲੇਕਿਨ ਆਖਰਕਾਰ ਹੁਣ Dheeraj Sahu ਨੇ ਚੁੱਪੀ ਤੋੜੀ ਹੈ। ਉਹਨਾਂ ਨੇ ਕਿਹਾ ਕਿ ਇਹ ਪੈਸਾ ਮੇਰੇ ਪਰਿਵਾਰ ਦਾ ਹੈ, ਮੇਰੇ ਪਰਿਵਾਰ ਦੇ ਮੈਂਬਰਾਂ ਦੇ ਨਾਮ ਤੇ ਜਿਹੜੀਆਂ ਸਾਡੀਆਂ ਫੈਕਟਰੀਆਂ ਨੇ, ਇੰਡਸਟਰੀਆਂ ਨੇ, ਡਿਸਟਿਲਰੀਆਂ ਨੇ, ਇਹ ਪੈਸਾ ਸਾਡੀਆਂ ਫਰਮਾਂ ਦਾ ਹੈ। ਇਹਦੇ ਵਿੱਚ ਕੁਝ ਵੀ ਦੋ ਨੰਬਰ ਦਾ ਨਹੀਂ ਹੈ। ਥੋੜੇ ਦਿਨਾਂ ਤੱਕ ਇਨਕਮ ਟੈਕਸ ਵਿਭਾਗ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਊਗਾ। ਉਹਨਾਂ ਨੇ ਕਿਹਾ ਕਿ ਠੀਕ ਹੈ, ਮੈਂ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ, ਮੈਂ ਸੰਸਦ ਮੈਂਬਰ ਹਾਂ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਜੇ ਤੁਸੀਂ ਭੁਵਨੇਸ਼ਵਰ ਵਿਖੇ ਮੇਰੇ ਕਿਸੇ ਟਿਕਾਣੇ ਤੇ ਛਾਪਾ ਮਾਰ ਲਿਆ, ਉੱਥੋਂ ਪੈਸੇ ਮਿਲੇ ਨੇ, ਤਾਂ ਉਹਦਾ ਜਵਾਬ ਤਲਬੀ ਮੈਨੂੰ ਰੱਖੋ। ਤੁਸੀਂ ਇਹ ਨਾ ਕਹੋ ਕਿ ਕਾਂਗਰਸ ਪਾਰਟੀ ਭ੍ਰਿਸ਼ਟ ਹੈ ਜਾਂ ਕਰਪਟ ਹੈ, ਕਿਉਂਕਿ ਇਸ ਪੈਸਿਆਂ ਦਾ ਜਿਹੜੇ ਵੀ ਕਾਂਗਰਸ ਦੇ ਮੇਨ ਲੀਡਰ ਨੇ, ਚਾਹੇ ਉਹ ਗਾਂਧੀ ਪਰਿਵਾਰ ਹੈ, ਚਾਹੇ ਹੋਰ ਕੋਈ ਕਾਂਗਰਸ ਨਾਲ ਜੁੜੇ ਹੋਏ ਨੇ ਜਿੰਨੇ ਵੀ ਲੀਡਰ ਸਾਹਿਬਾਨ, ਉਹਨਾਂ ਦਾ ਇਸ ਨਾਲ ਕੋਈ ਵੀ ਲਿੰਕ ਨਹੀਂ ਹੈ। ਉਹਨਾਂ ਨੇ ਸਾਫ਼ ਕਿਹਾ ਕਿ ਮੈਂ ਤੁਹਾਨੂੰ ਇੱਕ ਇੱਕ ਡਿਟੇਲ ਦਊਂਗਾ ਕਿ ਜਿਹੜੀਆਂ ਸਾਡੇ ਪਰਿਵਾਰਕ ਜਿਹੜੇ ਮੈਂਬਰ ਨੇ ਉਹਨਾਂ ਦੇ ਨਾਮ ਤੇ ਜਿਹੜੀਆਂ ਫੈਕਟਰੀਆਂ ਨੇ, ਇੰਡਸਟਰੀਆਂ ਨੇ, ਡਿਸਟਿਲਰੀਆਂ ਨੇ, ਕਿਉਂਕਿ ਅਸੀਂ ਸ਼ਰਾਬ ਦਾ ਕੰਮ ਵੀ ਕਰਦੇ ਹਾਂ, ਸਾਡੀ ਡਿਸਟਿਲਰੀਆਂ ਨੇ, ਤੇ ਸਾਡੇ ਇਸ ਕੰਮ ਦੇ ਵਿੱਚ ਕਰੋੜਾਂ ਰੁਪਏ ਦਾ ਲੈਣ ਦੇਣ ਹੁੰਦਾ ਹੈ, ਸ਼ਰਾਬ ਦੀ ਵਿਕਰੀ ਹੁੰਦੀ ਹੈ, ਇੰਪੋਰਟ ਐਕਸਪੋਰਟ ਅਲੱਗ-ਅਲੱਗ ਸ਼ਹਿਰਾਂ 'ਚ, ਸਟੇਟਾਂ 'ਚ ਹੁੰਦਾ। ਸੋ ਤਿੰਨ ਸੌ ਇਕਵੰਜਾ ਕਰੋੜ ਰੁਪਏ ਨੂੰ ਹਊਆ ਨਾ ਬਣਾਇਆ ਜਾਵੇ।